ਵੀ ਗੁਰਪ੍ਰੀਤ ਸਿੰਘ ਉਰਫ ਸਾਜਨ, ਜਿਹੜਾ ਕਿ ਪਿੰਡ ਬ- ਵਡਾਲਾ ਗ੍ਰੰਥੀਆਂ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਗਾ, ਉਹ ਭਾਰੀ ਮਾਤਰਾ ਦੇ ਵਿੱਚ ਜਿਹੜਾ ਹੈਰੋਇਨ ਹੈਗਾ ਉਹ ਸਮਗਲ ਕਰਦਾ ਤੇ ਵੇਚਦਾ ਗਾ, ਤੇ ਅੱਜ ਉਹ ਇੱਥੇ ਜਗਰਾਉਂ ਏਰੀਏ ਦੇ ਵਿੱਚ ਆ ਆ ਰਿਹਾ ਹੈਗਾ। ਉਹ ਇਨਫੋਰਮੇਸ਼ਨ ਦੇ ਬੇਸਿਸ ਤੇ ਸਬ ਇੰਸਪੈਕਟਰ ਗੁਰਸੇਵਕ ਸਿੰਘ ਨੇ ਥਾਣਾ ਸਿੱਧਵਾਂ ਬੇਟ ਦੇ ਵਿੱਚ ਮੁਕੱਦਮਾ ਦਰਜ ਕਰਵਾਇਆ ਤੇ ਦੌਰਾਨੇ ਨਾਕਾਬੰਦੀ ਜਿਹੜਾ ਗੁਰਪ੍ਰੀਤ ਸਿੰਘ ਉਰਫ ਸਾਜਨ ਹੈਗਾ ਵਡਾਲਾ ਗ੍ਰੰਥੀਆਂ ਦਾ, ਉਦੋਂ ਕੋਲੋਂ ਸਾਨੂੰ ਢਾਈ ਕਿਲੋ ਦੇ ਕਰੀਬ ਜਿਹੜੀ ਹੈਗੀ ਹੈਰੋਇਨ ਬਰਾਮਦ ਹੋਈ ਹੈ।
ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਜਗਰਾਉਂ ਪੁਲਿਸ ਨੇ ਬਾਰਡਰ ਪਾਰ ਤੋਂ ਹੈਰੋਇਨ ਲਿਆ ਕੇ ਜਗਰਾਉਂ ਇਲਾਕੇ ਦੇ ਵਿੱਚ ਵੇਚਣ ਵਾਲੇ ਗ੍ਰੰਥੀ ਸਿੰਘ ਨੂੰ ਕਾਬੂ ਕਰਕੇ ਉਸ ਦੇ ਕੋਲੋਂ ਢਾਈ ਕਿਲੋ ਹੈਰੋਇਨ ਬਰਾਮਦ ਕਰਨ ਸਫਲਤਾ ਹਾਸਲ ਕੀਤੀ ਹੈ। ਪੂਰੀ ਜਾਣਕਾਰੀ ਦਿੰਦੇ ਹੋਏ ਸੀਆਈਏ ਇੰਚਾਰਜ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਹੈ ਕਿ ਕਾਬੂ ਕੀਤਾ ਗਿਆ ਹੈ ਗ੍ਰੰਥੀ ਜ਼ਿਲ੍ਹੇ ਗੁਰਦਾਸਪੁਰ ਦੇ ਵਡਾਲਾ ਇਲਾਕੇ ਦੇ ਗੁਰਦੁਆਰਾ ਸਾਹਿਬ 'ਚ ਸੇਵਾ ਕਰਦਾ ਸੀ। ਇਸ ਦੇ ਉੱਪਰ ਦੋ ਹਜ਼ਾਰ ਵੀਹ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਕਮਰਿਆਂ ਵਿੱਚ ਹੈਰੋਇਨ ਵੇਚਣ ਵਾਲਿਆਂ ਨੂੰ ਰੁਕਣ ਲਈ ਥਾਂ ਦੇਣ ਦਾ ਮਾਮਲਾ ਦਰਜ ਹੋਣ ਕਰਕੇ ਜੇਲ੍ਹ ਜਾਣਾ ਪਿਆ ਸੀ। ਉੱਥੇ ਇਸ ਦੇ ਲਿੰਕ ਬਾਰਡਰ ਪਾਰ ਹੈਰੋਇਨ ਵੇਚਣ ਵਾਲਿਆਂ ਨਾਲ ਬਣ ਗਏ ਤੇ ਹੈਰੋਇਨ ਵੇਚਣ ਦਾ ਕੰਮ ਕਰਨ ਲੱਗ ਪਿਆ। ਉਹਨਾਂ ਇਹ ਵੀ ਦੱਸਿਆ ਕਿ ਸੋਲਾਂ ਜੁਲਾਈ ਨੂੰ ਇਸ ਦਾ ਵਿਆਹ ਹੋਣਾ ਸੀ। ਆਪਣਾ ਵਿਆਹ ਸ਼ਾਨੋ ਸ਼ੌਕਤ ਨਾਲ ਕਰਨ ਦੇ ਲਈ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਲਿਆ ਕੇ ਵੇਚਣ ਲੱਗ ਪਿਆ। ਇਸ ਦੇ ਨਾਲ ਹੀ ਇਸ ਦਾ ਤਿੰਨ ਦਿਨਾਂ ਦਾ ਰਿਮਾਂਡ ਲਿਆ ਗਿਆ ਤੇ ਰਿਮਾਂਡ ਦੌਰਾਨ ਇਸ ਕੋਲੋਂ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਨੇ।
ਸਾਡੇ ਸਬ ਇੰਸਪੈਕਟਰ ਗੁਰਸੇਵਕ ਸਿੰਘ, ਕੱਲ੍ਹ ਇਹਨਾਂ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ ਵੀ ਗੁਰਪ੍ਰੀਤ ਸਿੰਘ ਉਰਫ ਸਾਜਨ, ਜਿਹੜਾ ਕਿ ਪਿੰਡ ਬ- ਵਡਾਲਾ ਗ੍ਰੰਥੀਆਂ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਗਾ, ਉਹ ਭਾਰੀ ਮਾਤਰਾ ਦੇ ਵਿੱਚ ਜਿਹੜਾ ਹੈਰੋਇਨ ਹੈਗਾ ਉਹ ਸਮਗਲ ਕਰਦਾ ਤੇ ਵੇਚਦਾ ਗਾ, ਤੇ ਅੱਜ ਉਹ ਇੱਥੇ ਜਗਰਾਉਂ ਏਰੀਏ ਦੇ ਵਿੱਚ ਆ ਆ ਰਿਹਾ ਹੈਗਾ। ਉਹ ਇਨਫੋਰਮੇਸ਼ਨ ਦੇ ਬੇਸਿਸ ਤੇ ਸਬ ਇੰਸਪੈਕਟਰ ਗੁਰਸੇਵਕ ਸਿੰਘ ਨੇ ਥਾਣਾ ਸਿੱਧਵਾਂ ਬੇਟ ਦੇ ਵਿੱਚ ਮੁਕੱਦਮਾ ਦਰਜ ਕਰਵਾਇਆ ਤੇ ਦੌਰਾਨੇ ਨਾਕਾਬੰਦੀ ਜਿਹੜਾ ਗੁਰਪ੍ਰੀਤ ਸਿੰਘ ਉਰਫ ਸਾਜਨ ਹੈਗਾ ਵਡਾਲਾ ਗ੍ਰੰਥੀਆਂ ਦਾ, ਉਦੋਂ ਕੋਲੋਂ ਸਾਨੂੰ ਢਾਈ ਕਿਲੋ ਦੇ ਕਰੀਬ ਜਿਹੜੀ ਹੈਗੀ ਹੈਰੋਇਨ ਬਰਾਮਦ ਹੋਈ ਆ ਜੀ।
ਤੇ ਸਰ, ਇਹ ਮਤਲਬ ਕਿੰਨੀ ਕੁ ਕੀਮਤ ਹੋਊਗੀ ਇਹਦੀ ਇੰਟਰਨੈਸ਼ਨਲ ਮਾਰਕੀਟ 'ਚ ਜੀ?
ਦੇਖੋ, ਇਹ ਇਹ ਇਸ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਜੀ, ਪਰ ਇਹਦੀ ਕੀਮਤ ਬਹੁਤ ਜ਼ਿਆਦਾ ਹੈਗੀ, ਬਹੁਤ ਜ਼ਿਆਦਾ ਜੀ ਜੀ।
ਜੀ। ਤੇ ਇੱਕ ਸਰ, ਆਪਣੀ ਜਗਰਾਉਂ ਇਲਾਕੇ 'ਚ ਪਹਿਲਾਂ ਵੀ ਆਪਾਂ ਤਕਰੀਬਨ ਕਿਲੋ ਦੇ ਕਰੀਬ ਅਫੀਮ ਅ, ਫੜੀ ਸੀ ਹੈਰੋਇਨ, ਤੇ ਹੁਣ ਫੇਰ ਏਡੀ ਵੱਡੀ ਰਿਕਵਰੀ ਹੋਈ ਹੈ ਜੀ। ਇਹ ਬਾਰਡਰ ਏਰੀਆ ਤੋਂ ਜਗਰਾਉਂ ਏਰੀਆ 'ਚ ਹੀ ਕਿਵੇਂ ਆਉਂਦੀ ਹੈ ਜੀ? ਕੁਝ ਪਤਾ ਲੱਗਿਆ ਹੁਣ ਤੱਕ ਜੀ?
ਨਹੀਂ, ਇਹ ਅ, ਜਿਹੜੀ ਪਹਿਲਾਂ ਫੜੀ ਸੀ ਉਹ ਆਪਣੇ ਲੋਕਲ ਇੱਥੋਂ ਦੇ ਸਮਗਲਰ ਸੀਗੇ, ਜਿਹੜੇ ਅਸੀਂ ਆਪ ਅ, ਕਰੀਬ ਹਫਤਾ ਪਹਿਲਾਂ ਅੱਧਾ ਕਿਲੋ ਦੇ ਕਰੀਬ ਅਸੀਂ ਹੈਰੋਇਨ ਰਿਕਵਰ ਕੀਤੀ ਸੀਗੀ।
ਹਾਂਜੀ। ਜੀ।
ਜਿਵੇਂ ਕਿ ਹੁਣ ਪੰਜਾਬ ਸਰਕਾਰ ਵੱਲੋਂ ਹੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਤੇ ਸਾਡੇ ਐਸਐਸਪੀ ਸਾਹਿਬ ਡਾਕਟਰ ਅੰਕੁਰ ਗੁਪਤਾ ਜੀ ਵੱਲੋਂ ਸਾਨੂੰ ਕਲੀਅਰ ਕੱਟ ਡਾਇਰੈਕਸ਼ਨ ਆ ਗਈ ਵੀ ਨਸ਼ਿਆਂ ਦੇ ਖਿਲਾਫ ਜਿਹੜਾ ਅਸੀਂ ਪ੍ਰੋਪਰ ਉਹ ਕਰਨਾ ਗਾ। ਇਹਦੇ ਸੰਬੰਧੀ ਜਿਹੜਾ ਹੁਣ ਅਸੀਂ ਇਨਫੋਰਮੇਸ਼ਨ ਇਹਦੇ ਬੇਸਿਸ ਤੇ ਇਹਦੇ ਤੇ ਮੁਕੱਦਮਾ ਦਰਜ ਕੀਤਾ ਸੀਗਾ। ਇਹਦੇ ਤੇ ਬੈਕਵਰਡ ਲਿੰਕ ਦਾ ਪਤਾ ਕੀਤਾ, ਇਹ ਪਾਕਿਸਤਾਨ ਤੋਂ ਸਿੱਧੀ ਡਾਇਰੈਕਟ ਸਮਗਲ ਇਹ ਕਰਵਾਉਂਦਾ ਸੀਗਾ ਬਾਇਆ ਡਰੋਨ, ਤੇ ਅੱਗੇ ਇਹ ਜੋ ਬੰਦੇ ਨੂੰ ਜਗਰਾਉਂ ਦੇਣ ਆ ਰਿਹਾ ਸੀ, ਉਹ ਅਸੀਂ ਇਹਦਾ ਰਿਮਾਂਡ ਅਪਲਾਈ ਕੀਤਾ ਸੀਗਾ ਸੱਤ ਦਿਨ ਦਾ। ਸੱਤ ਦਿਨ ਦੀ ਅਸੀਂ ਰਿਕੁਐਸਟ ਕੀਤੀ, ਸਾਨੂੰ ਤਿੰਨ ਦਿਨ ਦਾ ਮਿਲਿਆ ਗਾ। ਅਸੀਂ ਇਹ ਤੇ ਜਿਹੜਾ ਫਾਰਵਰਡ ਲਿੰਕਾਂ ਤੇ ਪ੍ਰੋਪਰ ਵਰਕ ਕਰਾਂਗੇ ਜੀ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।